ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਵਿਹਲ ਸੀਗਾ ਅੱਜ ਦਾ ਦਿਨ, ਤੇ ਅੱਜ ਦੋਨੇ ਮਸ਼ੀਨਾਂ ਦੇ ਲੱਗੇ ਹੋਏ ਆ AC ਦੀ ਸਰਵਿਸ ਜੀ ਕਰਨ, ਤੇ ਸਰਵਿਸ ਹੀ ਕਰਾਉਣੀ ਸੀ। ਤੇ ਉਹ ਵੀਰ ਨੂੰ ਉਦਣ ਟਾਈਮ ਦਿੱਤਾ ਸੀ, ਉਹਨੂੰ ਘਰੇ ਕੋਈ ਕੰਮ ਪੈ ਗਿਆ, ਤਾਂ ਕਰਕੇ ਆ ਨਹੀਂ ਹੋਇਆ। ਤੇ ਹੁਣ ਚੱਲ ਅੱਜ ਆਇਆ ਵਾ, ਅੱਜ ਸਾਰੇ ਦੋਨੇ ਮਸ਼ੀਨਾਂ ਦੀ ਸਰਵਿਸ ਕਰ ਜੂ। ਤੇ ਆਪਣੇ ਉਹ ਵੀਰ ਜਿਹੜੇ ਔਗਰ ਉੱਚਾ ਕਰਨ ਵਾਲੇ ਆ, ਉਹ ਵੀ ਆ ਗਏ, ਦੇਖ ਲਓ, 7:30 ਵਜੇ ਨੂੰ ਆ ਗਏ ਫਾਰਮ ਤੇ। ਤੇ ਹੁਣ ਦੋਨਾਂ ਦੇ ਔਗਰ ਉੱਚੇ ਕਰ ਦਿੰਨੇ ਆ। ਲਓ ਜੀ, ਵੀਰੇ ਹੁਣੀ ਵੱਢਣ ਲੱਗੇ ਆ ਗਲ ਜਿਹਾ। ਵੀਰੇ, ਇਹਦੇ ਵਿੱਚ ਜੋੜ ਲੱਗਣਾ?
ਆ ਪਲੇਟ ਪੱਟਣੀ ਪਊ ਜੀ ਇਹ।
ਪਲੇਟ ਪੱਟ ਕੇ ਇੱਥੇ ਪੱਤੀ ਲੱਗੂ।
ਉਹਦਾ ਪੱਤੀ ਤਾਂ ਅੰਦਰ ਲੱਗੂ ਜੀ।
ਅੱਛਾ, ਪੱਤੀ ਅੰਦਰ ਲੱਗਣੀ?
ਪੱਟ ਕੇ ਇਹਦੀ ਸੈਟਿੰਗ ਕਰਨੀ ਪਊ, ਉੱਚਾ ਕਰਨੀ।
ਕੱਲੀ ਪੱਤੀ ਦੀ ਇਹਦੀ ਸੈਟਿੰਗ ਹੀ ਹੋਣੀ ਆ।
ਹਾਂਜੀ ਜੀ।
ਲਓ ਜੀ, ਅੱਜ ਹੁਣ ਦੂਜੇ ਪੱਟੇ ਦੀ ਭਿੰਡੀ ਦੀ ਤੜਾਈ ਹੋ ਰਹੀ ਆ। ਉਹਦੇ ਲੇਬਰ ਲੱਗੀ ਹੋਈ। ਹੁਣ ਇਹ ਚੋਂ ਭਿੰਡੀ ਅੱਜ ਥੋੜ੍ਹੀ ਨਿਕਲੂ, ਕਿਉਂਕਿ ਇਹ ਥੋੜ੍ਹੀ ਜਿਹੀ ਉਦੋਂ ਬਾਅਦ ਦੀ ਬਿਜਾਈ ਸੀਗੀ। ਇਹਦਾ ਤੇ ਉਹਦਾ ਫਰਕ ਸੀਗਾ 5-6 ਦਿਨ ਦਾ, ਪਰ ਆਪਾਂ ਤੜਾਈ ਇਕੱਠੀ ਕਰਵਾ ਲਈ, ਕਿਉਂਕਿ ਫਿਰ ਨਾ ਵਿਆੜ ਬਣ ਜਾਣੇ ਆ, ਫਿਰ ਉਹਨਾਂ ਦੇ ਪੈਸੇ ਪੱਲੇ ਨਹੀਂ ਪੈਂਦੇ। ਨਾਲੇ ਪਾਣੀ ਚੱਲਦਾ ਤੇ ਨਾਲੇ ਅੱਜ ਪਾਉਣ ਲੱਗੇ ਆ ਯੂਰੀਆ, ਕਿਉਂਕਿ ਯੂਰੀਆ ਹੁਣ ਆਪਾਂ ਪਹਿਲਾਂ ਦੇਣ ਲੱਗੇ ਆ ਇਹਨੂੰ। ਪਹਿਲਾਂ ਉਦੋਂ ਦਿੱਤਾ ਸੀ 15, 20, 25 ਕਿੱਲੋ ਦਾ, ਜਦੋਂ ਇਹ ਹਰੀ ਹੋਈ ਹੋਈ ਆ, ਫਰਵਰੀ ਮਹੀਨੇ ਜਦੋਂ ਮੀਂਹ ਪਿਆ ਸੀ, ਉਸ ਟਾਈਮ ਯੂਰੀਏ ਦਾ ਇੱਕ ਛਿੱਟਾ ਦਿੱਤਾ ਸੀ। ਮੈਨੂੰ ਬਹੁਤ ਵੀਰ ਪੁੱਛਦੇ ਆ, "ਵੀਰੇ, ਸਾਡੀ ਭਿੰਡੀ ਉਤਰਨ ਨਹੀਂ ਲੱਗੀ, ਤੁਹਾਡੇ ਨਾਲ ਹੀ ਬੀਜੀ ਸੀ।" ਵੀਰੇ, ਤੁਸੀਂ ਯੂਰੀਆ ਜਾਰੀਆ ਕਈ ਵੀਰਾਂ ਨੇ ਜ਼ਿਆਦਾ ਦਿੱਤਾ ਉਹ ਵੱਡੀ ਕਰਨ ਨੂੰ। ਅਸੀਂ ਯੂਰੀਆ ਦਿੰਨੇ ਆ ਲਿਮਟਿਡ, ਨਾ ਯੂਰੀਆ ਦਿੰਨੇ ਆ, ਨਾ ਕੋਈ ਉੱਤੇ ਤਾਕਤ ਵਾਲੀਆਂ ਸਪਰੇਹਾਂ ਕਰਦੇ ਆ ਵੀ ਇਹ ਛੇਤੀ ਵੱਡੀ ਹੋ ਜਾਵੇ ਜਾਂ ਕੁਛ ਵੀ ਆ। ਕਿਉਂਕਿ ਭਿੰਡੀ ਨੂੰ ਜਿੰਨਾ ਪਹਿਲਾਂ ਵਧਣੋਂ ਰੋਕਾਂਗੇ, ਕੰਟਰੋਲ ਰੱਖਾਂਗੇ, ਉਹ ਉਨੀ ਵਧੀਆ ਰਹਿੰਦੀ ਆ। ਕਿਉਂਕਿ ਜੇ ਭਿੰਡੀ ਵੱਡੀ ਹੋ ਗਈ ਤਾਂ ਝਾੜ ਨਹੀਂ ਦਿੰਦੀ। ਭਿੰਡੀ ਨਾਰਮਲ ਹੋਵੇ, ਝਾੜ ਫੇਰ ਹੀ ਦੇਣਾ ਹੁੰਦਾ ਭਿੰਡੀ ਨੇ। ਤੇ ਇਸ ਕਰਕੇ ਹੁਣ ਅੱਜ ਪਹਿਲਾ ਯੂਰੀਆ ਸਮਝ ਲਓ ਅੱਜ ਦੇਣ ਲੱਗੇ ਆਂ ਅਸੀਂ। ਤੇ ਤੜਾਈ ਜਿੱਦਣ ਹੋਣ ਲੱਗੀ, ਅੱਜ ਦਿੱਤਾ ਪਹਿਲਾ ਯੂਰੀਆ। ਅੱਜ ਦੇਣਾ ਇੱਕ ਬੋਰੀ ਦਾ, 50 ਕਿੱਲੋ ਦੇ ਹਿਸਾਬ ਨਾਲ ਅੱਜ ਛਿੱਟਾ ਮਾਰਾਂਗੇ ਆਪਾਂ। 50 ਦਾ ਤਾਂ ਹੁੰਦਾ ਨਹੀਂ, 45 ਕਿੱਲੋ ਦਾ ਹੁੰਦਾ, ਪਰ ਅੱਜ ਪਹਿਲਾ ਯੂਰੀਆ ਦੇਣ ਲੱਗੇ ਆਂ।
ਇੱਕ ਨਾ ਯਾਰ ਜਿਹੜੀ ਆਪਣੀ ਨਵੀਂ ਗਿੱਪੀ ਗਰੇਵਾਲ ਦੀ ਮੂਵੀ ਆਈ ਹੈ ਹਨਾ, ਤੇ ਦੇਖ ਲਓ ਵੀ ਉਹ ਤੇ ਬਿਨਾਂ ਮਤਲਬ ਤੋਂ ਲੋਕਾਂ ਨੇ ਵਿਵਾਦ ਚੱਕਤਾ ਹਨਾ, ਤੇ ਫਿਰ ਆਪੇ ਯਾਰ ਆਪਣੇ ਸਿੱਖ ਮਾੜੇ ਬਣ ਜਾਂਦੇ ਆ ਹਨਾ, ਕਿ ਹਾਂ ਕਿ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਮਿਲਦਾ ਵੀ ਜਿਹੜੀ ਚੀਜ਼ ਦੇ ਪੁੱਠੇ ਪਾਸੇ ਨੂੰ ਜਾਣਾ, ਉਹ ਚੀਜ਼ ਨੂੰ ਜਾਣਾ। ਯਾਰ ਉਹਦੇ ਵਿੱਚ ਪਹਿਲਾਂ ਵੀ ਲਿਖਿਆ ਹੋਇਆ ਕਿ ਇਹ ਸਾਰਾ ਕੁਝ ਕਾਲਪਨਿਕ ਆ ਹਨਾ, ਇੱਕ ਇਮੈਜਿਨ ਕਰ ਸਕਦੇ ਆ ਵੀ ਸਿੱਖਾਂ ਦੀ ਉਹ ਕਿਰਦਾਰ ਦਿਖਾਇਆ ਵੀ ਸਿੱਖ ਇੰਨੇ ਤਕੜੇ ਆ ਹਨਾ, ਤੇ ਉਹਨੂੰ ਪਤਾ ਨਹੀਂ ਕਿਉਂ ਗਲਤ ਪਾਸੇ ਨੂੰ ਲਈ ਜਾਂਦੇ ਜੀ, ਐਂ ਆ ਫਲਾਨਾ ਬਾਲੀਵੁੱਡ ਦਾ ਕਰਤਾ। ਯਾਰ ਉਹਨਾਂ ਨੇ ਪਹਿਲਾਂ ਦੱਸਿਆ ਹੋਇਆ ਹਨਾ ਕਿ ਵੀ ਉਹ ਹੁਣ ਸਿੱਖਾਂ ਨੂੰ ਇਮੈਜਿਨ ਵੀ ਨਹੀਂ ਕਰ ਸਕਦੇ ਯਾਰ ਆਪਾਂ ਕਿ ਹਾਂ ਤੁਸੀਂ ਇਹ ਕਿਸੇ, ਦੇਖੋ ਨਾ ਤਾਂ ਉਹਨਾਂ ਨੇ ਕਿਸੇ ਗੁਰੂ ਮਹਾਰਾਜ ਦੀ ਬੇਅਦਬੀ ਕਰੀ ਹੈ, ਨਾ ਕੁਝ ਹੋਰ ਕਰਿਆ ਹਨਾ, ਕਿ ਜਿਹੜੇ ਇੱਕ ਨਿਹੰਗ ਸਿੰਘ ਦਿਖਾਇਆ ਉਹ ਸਾਰਾ ਕੁਝ ਉਹਨਾਂ ਦਾ ਅਸਲੀ ਦਿਖਾਇਆ ਹੋਇਆ ਉਹਦੇ ਵਿੱਚ ਨਾ। ਤੇ ਮੈਂ ਐਵੇਂ ਕਹਾਂ, ਮੇਰੇ ਘਰ ਦੇ ਸਾਰੇ ਦੇਖ ਕੇ ਆਏ ਆ ਮੂਵੀ ਹਨਾ, ਉਹ ਕਹਿੰਦੇ ਇੱਕ ਵੀ ਚੀਜ਼ ਨਹੀਂ ਲੱਗੀ ਵੀ ਜਿਹੜੀ ਕੋਈ ਇਹੋ ਜਿਹੀ ਨਿੰਦਣਯੋਗ ਹੋਵੇ ਹਨਾ, ਕਿ ਹਾਂ ਵਧੀਆ ਉਹ 'ਚ ਫੀਲ ਹੁੰਦਾ ਹਨਾ ਵੀ ਸਿੱਖ ਇਹੋ ਜਿਹੇ, ਵੀ ਸਿੱਖਾਂ ਦਾ ਕਿਰਦਾਰ ਜਿੱਦਾਂ ਵੀ ਇੰਨਾ ਵਧੀਆ ਕਿਰਦਾਰ ਆ, ਵੀ ਸਿੱਖ ਇੰਨੇ ਬਹਾਦਰ ਤੇ ਇੰਨੇ ਚੁਸਤ ਫੁਸਤ ਵੀ ਇਹ ਇੰਨੇ ਤਕੜੇ ਦਿਲਾਂ ਵਾਲੇ ਹੁੰਦੇ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਣੇ ਕਿੱਧਰ ਨੂੰ ਚੱਲ ਪਏ ਹਨਾ, ਕਿ ਆਪਾਂ ਵੀ ਜਿਹੜੀ ਚੀਜ਼ ਵਧੀਆ ਹੁੰਦੀ ਆ ਉਹਨੂੰ ਭੰਡਣ ਦੇ ਉੱਤੇ ਆਪਾਂ ਲੱਗ ਹੀ ਜਾਂਦੇ ਆ ਹਨਾ, ਕਿ ਫਿਰ ਤਾਂ ਵੀਰੇ ਇਦਾਂ ਤਾਂ ਕਿਸੇ ਨੇ ਮੂਵੀ ਬਣਾਉਣੀ ਨਹੀਂ ਆਪਣੇ ਸਿੱਖਾਂ ਦੇ, ਜਿਹੜੇ ਹਾਲਾਤ ਆਪਾਂ ਕਰ ਦਿੰਨੇ ਆ ਹਨਾ। ਤੇ ਚਲੋ ਆਪਾਂ ਜਿਹੜੀਆਂ ਚੀਜ਼ਾਂ ਨੂੰ ਰੋਕ ਰੱਖੀ ਹੋਈ ਆ ਹਨਾ, ਉਹ ਬਹੁਤ ਵਧੀਆ ਵਾ, ਪਰ ਯਾਰ ਪਹਿਲਾਂ ਆਪ ਦੇਖ ਤਾਂ ਲਓ, ਦੇਖ ਕੇ ਫਿਰ ਉਦੋਂ ਐਵੇਂ ਇੱਕ ਸਿਰਫ ਨਾ ਇੱਕ ਵਿਊ ਚਾਹੀਦੇ ਆ ਕਿ ਸਾਡਾ ਨਾਂ ਹੋ ਜਾਵੇ, ਸਾਡੀ ਵੀਡੀਓ ਵਾਇਰਲ ਹੋਵੇ ਸਹੀ ਵੀ ਹਾਂ ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਬਸ ਆਹ ਚੀਜ਼ਾਂ ਦੇ ਭੁੱਖ ਆ ਆਪਣੇ, ਹੋਰ ਕੋਈ ਚੀਜ਼ ਦੀ ਨਹੀਂ। ਤੇ ਇਹ ਚੀਜ਼ਾਂ ਦੀ ਭੁੱਖ ਨੇ ਮਾਰੇ ਪਏ ਆ ਸਾਰੇ ਕਿ ਹਾਂ ਸ਼ਾਬਾਸ਼ ਸਾਨੂੰ, ਵੀ ਆਪ ਦਾ ਹੀ ਪੰਗਾ ਲੈ ਕੇ ਆਪ ਦੀ ਢੂਹੀ ਆਪ ਹੀ ਥਾਪਣ ਵਾਲੀ ਗੱਲਾਂ ਕਰਦੇ ਆ ਆਪਣੇ ਬੰਦੇ। ਕਿ ਇਉਂ ਨਹੀਂ ਕਹਿੰਦੇ ਵੀ ਹਾਂ ਠੀਕ ਆ ਵੀ ਉਹਨਾਂ ਨੇ ਮੂਵੀ ਬਣਾਈ ਆ, ਸਿੱਖਾਂ ਤੇ ਮੂਵੀ ਬਣਾਈ ਆ, ਚਾਹੇ ਜਿਵੇਂ ਮਰਜ਼ੀ ਆ, ਪਰ ਸਿੱਖ ਤਾਂ ਸਿੱਖ ਹੀ ਆ ਨਾ, ਸਿੱਖ ਦੀਂਹਦੇ ਆ ਨਾ ਉਹ 'ਚ। ਪੰਜਾਬੀ ਆ, ਗੁਰਬਾਣੀ ਦੇ ਨਾਲ ਜੋੜਿਆ ਹੋਇਆ ਵਾ ਹਨਾ, ਮਾਂ ਪੁੱਤ ਦਾ ਰਿਸ਼ਤਾ ਵਾ, ਕਿੰਨਾ ਵਧੀਆ ਯਾਰ ਸਾਰਾ ਕੁਝ ਹੈਗਾ ਵਾ। ਆਪਾਂ ਐਵੇਂ ਉਹ ਕਰੀ ਜਾਂਦੇ ਆ, ਮਾੜੀਆਂ ਗੱਲਾਂ ਯਾਰ ਬਾਈ ਇਹ। ਬਾਈ ਫਿਰ ਤਾਂ ਇੱਧਰਲੀ ਲਾਈਨ ਨੂੰ ਆਪਾਂ ਕਹਿ ਦਿੰਦੇ ਆ ਨਾ ਕਿ ਵੀ ਮੂਵੀਆਂ ਨਹੀਂ ਬਣਦੀਆਂ ਸਿੱਖਾਂ ਦੇ ਉੱਤੇ, ਸਿੱਖਾਂ ਦਾ ਐ ਨਹੀਂ ਪਤਾ ਨਹੀਂ ਲੱਗਦਾ, ਇਹ ਚੱਜ ਦੇ ਗਾਣੇ ਨਹੀਂ ਕੱਢਦੇ। ਮੈਂ ਤਾਂ ਇਸ ਗੱਲ ਤੇ ਹੈਰਾਨ ਆ, ਜੇ ਗਾਣੇ ਚੱਕਵੇਂ ਕੱਢਦੇ ਆ ਤਾਂ ਵੀ ਤਕਲੀਫ ਆ, ਜੇ ਕੋਈ ਇਦਾਂ ਦਾ ਕੰਮ ਕਰਦਾ ਉਹ ਵੀ ਤਕਲੀਫ ਆ, ਵੀ ਉਹਨੂੰ ਵੀ ਨਹੀਂ ਵਿਊ ਆਉਂਦੇ ਹਨਾ। ਬਹੁਤ ਮਾੜੀਆਂ ਗੱਲਾਂ ਨੇ ਇਹ, ਆਪਾਂ ਨੂੰ ਸਮਝਣਾ ਚਾਹੀਦਾ ਕਿ ਜੇ ਚੀਜ਼ ਚੰਗੀ ਆ ਤਾਂ ਉਹਦੀ ਸਪੋਰਟ ਕਰੋ, ਨਾ ਕਿ ਨਿੰਦਿਆ ਕਰੋ।
ਬਾਹਲੇ ਵੀਰ ਇਹ ਪੁੱਛਦੇ ਆ, ਵੀਰੇ ਤੁਹਾਡੀ ਭਿੰਡੀ ਕਿੰਨੇ ਦਿਨਾਂ ਤੇ ਉਤਰਨ ਲੱਗੀ ਆ? ਵੀਰੇ ਆਪਣੀ ਭਿੰਡੀ ਨੂੰ, ਇਹਨੂੰ ਬੀਜੀ ਨੂੰ 62 ਦਿਨਾਂ ਦੀ ਭਿੰਡੀ ਸੀਗੀ ਇਹ। ਕੱਲ੍ਹ 62 ਦਿਨਾਂ ਤੇ ਪਹਿਲੀ ਤੜਾਈ ਕਰੀ ਆ ਤੇ ਤੜਾਈ ਕਰਨ ਤੇ ਕੋਈ ਵਿਆੜ ਨਹੀਂ ਨਿਕਲਿਆ, 4 ਕੁ ਕਿਲੋ ਵਿਆੜ ਨਿਕਲੇ ਸੀ, ਉਹ ਤਾਂ ਚਲੋ ਮਾੜਾ ਮੋਟਾ ਇੰਨੇ ਪਿੱਛੇ ਹੋ ਜਾਂਦਾ। ਤੇ ਜਿਹੜੀ ਭਿੰਡੀ ਮੇਰੇ ਤੋਂ ਵੀਰਾਂ ਨੇ ਲੇਟ ਬੀਜੀ ਉਹ ਥੋੜ੍ਹੀ ਜਿਹੀ ਹੋਰ, ਉਹ ਛੇਤੀ ਉਤਰਨ ਲੱਗ ਜਾਂਦੀ ਹੈ, ਕਿਉਂਕਿ ਉਦੋਂ ਠੰਡ ਦੇ ਮੌਸਮ ਕਰਕੇ ਭਿੰਡੀ ਥੋੜ੍ਹੀ ਜਿਹੀ ਲੇਟ ਲੰਬਾ ਟਾਈਮ ਲੈ ਜਾਂਦੀ ਹੁੰਦੀ ਹੈ। ਤੇ ਬਹੁਤ ਵੀਰ ਕਹਿੰਦੇ ਆ, ਵੀਰੇ ਤੁਸੀਂ ਕੀ ਪਾਇਆ ਫਲ ਦੇ ਲਈ? ਵੀਰੇ ਫਲ ਫੁੱਲ ਦੇ ਲਈ ਕੁਛ ਨਹੀਂ ਪਾਉਣਾ ਪੈਂਦਾ, ਜਦੋਂ ਭਿੰਡੀ ਦਾ ਟਾਈਮ ਆ ਉਦੋਂ ਉਹਨੇ ਉਤਰ ਆਉਣਾ। ਹੁਣ ਅੱਜ ਇੱਕ ਵੀਰ ਦਾ ਫੋਨ ਆਇਆ ਸੀ, ਉਹ ਕਹਿੰਦਾ ਵੀਰੇ ਮੇਰੀ ਭਿੰਡੀ ਹੋਈ ਆ 1 ਮਹੀਨੇ ਦੀ ਤਾਂ ਉਤਰੀ ਨਹੀਂ, ਤੁਸੀਂ ਤੋੜਨ ਲੱਗ ਗਏ। ਲੈ ਵੀ ਯਾਰ 1 ਮਹੀਨੇ ਦੀ ਭਿੰਡੀ ਕਿਵੇਂ ਟੁੱਟ ਜੂ? ਉਹ ਕਹਿੰਦਾ ਮੇਰੀ ਭਿੰਡੀ ਦੀ ਹਾਈਟ ਬਹੁਤ ਆ। ਉਹ ਹਾਈਟ ਉਹੀ ਆ, ਆਪਾਂ ਚੱਕ ਕੇ ਦਵਾਈਆਂ ਦੁਕਾਨਾਂ ਤੋਂ ਦਵਾਈਆਂ ਠੋਕੀ ਜਾਂਦੇ ਆ ਵੀ ਉਹ ਕਹਿ ਦਿੰਦੇ ਆਹ ਪਾ ਦਿਓ ਤਕੜੀ ਕਰਨ ਲਈ, ਆਹ ਪਾ ਦਿਓ। ਵੀਰੇ ਇਹਨੂੰ ਕੁਛ ਨਹੀਂ ਪਾਉਣਾ ਪੈਂਦਾ, ਹਜੇ ਇਹ 'ਤੇ ਜ਼ੋਰ ਨਹੀਂ ਦੇਈਦਾ ਪਹਿਲਾਂ ਤਕੜੀ ਕਰਨ ਦਾ ਭਿੰਡੀ ਨੂੰ। ਹੌਲੀ ਹੌਲੀ ਹੁੰਦੀ ਹੁੰਦੀ ਹੈ ਤਕੜੀ, ਇੱਕਦਮ ਨਹੀਂ ਇਹਨੂੰ ਤਕੜੀ ਕਰੀਦਾ। ਤਕੜੀ ਕਰ ਲਓਗੇ ਇਹਨੇ ਉਤਰਨਾ ਨਹੀਂ, ਝਾੜ ਨਹੀਂ ਦੇਣਾ ਜੇ ਇਹਨੂੰ ਜ਼ਿਆਦਾ ਤਕੜੀ ਕਰ ਲਿਆ ਤੁਸੀਂ, ਨਜਾਇਜ਼ ਤਕੜੀ ਕਰ ਲਿਆ। ਹੁਣ ਆਪਾਂ ਅੱਜ ਇਹਦੇ ਆਹ ਖੱਤੇ ਦੇ ਵਿੱਚ ਅੱਜ ਯੂਰੀਆ ਪਾਇਆ, ਠੀਕ ਨਹੀਂ? ਤੇ ਐਦਾਂ ਕਿਸੇ ਦੇ ਮਗਰ ਲੱਗ ਕੇ ਵੀ ਸਪਰੇਹਾਂ ਤੇ ਸਪਰੇਹਾਂ ਨਾ ਕਰਿਆ ਕਰੋ। ਕੋਈ ਫਲ ਫੁੱਲ ਦੇ ਲਈ ਕੋਈ ਸਪਰੇਅ ਨਹੀਂ ਹੁੰਦੀ। ਜਦੋਂ ਭਿੰਡੀ ਦਾ ਤੁਹਾਡੇ ਦਾ ਜੇ ਰੁੱਖ ਵਧੀਆ ਤਾਂ ਆਪਣੇ ਆਪ ਝਾੜ ਦੇ ਦੇਣਾ ਭਿੰਡੀ ਨੇ। ਲਓ ਜੀ, ਛੋਟੀਆਂ ਤਵੀਆਂ ਵੀ ਚਲੋ ਬਣ ਗਈਆਂ ਨਾ ਨਵੀਆਂ ਨਕੋਰ, ਜਿਵੇਂ ਕੱਲ੍ਹ ਹੀ ਲਿਆਂਦੀਆਂ ਨੇ। ਤੇ ਆਹ ਦੇਖੋ, ਇਹਦਾ ਵੀ ਔਗਰ ਲਾ ਕੇ ਥੱਲੇ ਰੱਖਿਆ ਹੋਇਆ ਤੇ ਆਹ ਪੱਟਿਆ ਹੋਇਆ ਗਲਾ। ਬਾਈ ਹੁਣੀ ਤਾਂ ਕਹਿੰਦੇ ਸੀ 4 ਘੰਟੇ 'ਚ ਹੀ ਕਰ ਦਾਂਗੇ, ਪਰ ਵਿਚਾਰਿਆਂ ਨੂੰ ਟਾਈਮ ਲੱਗ ਗਿਆ, ਸਾਰੀ ਦਿਹਾੜੀ ਲੱਗ ਗਈ। ਹੁਣ ਇੱਕ ਮਸ਼ੀਨ ਹੋ ਗਈ ਲੋਟ। ਮੈਂ ਕਿਹਾ ਯਾਰ ਇੱਕ ਲੈ ਕੇ ਜਾਓ ਤੁਸੀਂ, ਉਹਨਾਂ ਦੇ ਵੱਢ ਕੇ ਆਈਏ ਜਿਨ੍ਹਾਂ ਦੇ ਜਾਣਾ ਵੱਢਣ ਜ਼ਰੂਰੀ। ਥੋੜ੍ਹੀ ਮਾਰੀ ਆ, ਚਲਾਉਂਦੇ ਤਾਂ ਤੁਸੀਂ ਹੀ ਆ। ਦੇਖੋ ਬਾਈ, ਬਹੁਤ ਉੱਚਾ ਹੋ ਗਿਆ ਬਾਈ, ਹੁਣ ਤਾਂ ਜਿੰਨੀ ਮਰਜ਼ੀ ਉੱਚੀ ਕੰਬਾਈਨ 'ਚ ਪਾ ਲਓ, ਸੱਚ ਜਿੰਨੀ ਮਰਜ਼ੀ ਉੱਚੀ ਬੈੱਡ ਵਾਲੀ ਟਰਾਲੀ 'ਚ ਪਾ ਦਿਓ, ਆਰਾਮ ਨਾਲ ਪਹੀ ਤੇ ਖੜਾ ਕੇ ਵੀ ਪਾ ਦੂ ਤੇ ਖੇਤ 'ਚ ਵੀ ਪੂਰੀ ਟੀਸੀ ਲਾ ਦਿਆ ਕਰੋ। ਅੱਗੇ ਨਾ ਇਹਨਾਂ ਟੀਸੀ ਨਹੀਂ ਸੀ ਲੱਗਦੀ, ਇਹ ਪ੍ਰੋਬਲਮ ਸੀਗੀ ਅੱਗੇ ਬਹੁਤ ਵੱਡੀ। ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹੀ ਸੀ ਇਹਦੇ ਕੰਬਾਈਨ ਦੇ ਵਿੱਚ ਕਿ ਬੈੱਡ ਆਪਣੀ ਟਰਾਲੀ ਸੀਗੀ 3 ਫੁੱਟੀਆਂ, 3.25 ਫੁੱਟੀਆਂ ਬੈੱਡਾਂ ਵਾਲੀਆਂ, ਤੇ ਉਹਦੇ ਉੱਤੇ ਮੇਚ ਨਹੀਂ ਸੀ ਆਉਂਦਾ, ਜਮਾਂ ਹੀ ਨਾਲ ਖਹਿ ਕੇ ਲੱਗਦਾ ਹੁੰਦਾ ਸੀ, ਪੂਰਾ ਧਿਆਨ ਰੱਖਣਾ ਪੈਂਦਾ ਸੀ। ਹੁਣ ਨਹੀਂ ਇੰਨਾ ਧਿਆਨ ਰੱਖਣਾ। ਲੀਵਰ ਲਾ ਕੇ ਦੇਖ ਲਿਆ ਕਿ ਦੇਖਣਾ?
ਘੁਮਾ ਕੇ ਦੇਖੀ ਜਾਂਦੇ ਸਰ।
ਅੱਛਾ।
ਇਹਨੂੰ ਮਾੜਾ ਘੁੱਟ ਕੇ ਜੇ ਨਾਲ ਲਾ ਦਿਓ।
ਇੱਕ ਵਾਰ ਨਾ ਤਾਰ ਥੋੜ੍ਹੇ ਜਿਹੇ ਦਾਣੇ ਪਾ ਕੇ ਕੱਢ ਲਿਓ। ਹਾਂ, ਮੁੜ ਕੇ ਬਾਲਟੀਆਂ ਲੈ ਕੇ ਲੱਗੇ ਰਹੋਗੇ।
ਰੀਲ ਵਾਲੇ ਪੇਪਰ ਵਾਲੀਆਂ।
ਲਿਓ ਜੀ
ਥੋੜ੍ਹੀ ਦੇ ਬਈ।
ਲਓ ਜੀ, ਤਿੰਨ ਬੋਲਟ ਨੇ। ਦੋ ਕਿੱਥੇ ਰੱਖਦੇ ਜੀ ਦੂਜੇ? ਦੋ ਉਹਦੇ ਪਰ।
ਲਓ ਜੀ, ਦੂਜੀ ਮਸ਼ੀਨ ਦਾ ਵੀ ਹੋ ਗਿਆ ਔਗਰ ਉੱਚਾ। ਤੇ ਉਧਰ ਬਾਈ ਹੁਣੀ ਲੱਗੇ ਆ ਪ੍ਰੀਤ ਨੂੰ, ਉਹਦੀਆਂ ਸ਼ੀਪਾਂ ਸ਼ੂਪਾਂ ਲੰਬੀਆਂ ਕਰੀਆਂ। ਦੇਖ ਲਓ, ਬਾਸਕਟ ਹੀ ਨਹੀਂ ਸੀ ਪੈਂਦੀ, ਤਾਂ ਹੀ ਫਿਰ ਬੰਦਾ ਕਹਿ ਦਿੰਦਾ ਕੁਆਲਿਟੀ ਹੈ ਨਾ, ਇੱਥੇ ਆ ਕੇ ਮੈਟਰ ਕਰਦੀਆਂ ਨੇ ਕੁਆਲਿਟੀਆਂ। ਉਹਦੀ ਬਾਸਕਟ ਨਹੀਂ ਪੈਂਦੀ, ਬਾਸਕਟ ਰਗੜ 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 ਪਾਈ ਆ, ਨਾ ਪੈਂਦੀ ਆ ਸ਼ੀਪਾਂ। ਸ਼ੀਪਾਂ ਇੰਨੀਆਂ ਛੋਟੀਆਂ ਸੀ ਮਗਰੋਂ, ਸ਼ੀਪਾਂ ਤਾਂ ਵੱਡੀਆਂ ਕਰੀਆਂ ਹੈ ਨਾ। ਤੇ ਸਾਰਾ ਕੁਝ ਠੀਕ ਕਰਿਆ ਉਹਦਾ ਹੁਣ। ਦੋ ਤਿੰਨ ਪੁਲੀਆਂ ਟੁੱਟ ਗਈਆਂ ਉਹਦੀਆਂ, ਕੰਨ ਹੀ ਲਹਿ ਗਏ ਪੁਲੀਆਂ ਦੇ, ਦੇਖ ਲਓ। ਇਹੋ ਜਿਹੇ ਹਾਲਾਤ। ਇਹ ਵੀ ਪੂਰਾ ਉੱਚਾ ਹੋ ਗਿਆ ਔਗਰ, ਪੂਰਾ ਨਜ਼ਾਰੇਦਾਰ ਔਗਰ ਬਣ ਗਿਆ। ਲਓ ਵੀ ਵੀਰੇ, ਚੱਲ ਪਈ ਮਸ਼ੀਨ ਆਪਣੀ। ਅੱਜ ਇੱਕ ਚਲਾਤੀ ਆ, ਦੂਜੀ ਨੂੰ ਹਜੇ ਬਾਈ ਹੋਣੀ ਲੱਗੇ ਹੋਏ ਆ। ਤੇ ਫਿਰ ਅੱਜ ਜਿਨ੍ਹਾਂ ਦੇ ਵੱਢਣਾ ਸੀ ਉਹਨਾਂ ਦੇ ਕੈਂਸਲ ਕਰਿਆ। ਤੇ ਆਹ ਜਿਹੜਾ ਔਗਰ ਉੱਚਾ ਹੋ ਗਿਆ ਨਾ ਬਾਈ, ਇਹਦੇ ਵਰਗੀ ਰੀਸ ਹੀ ਨਹੀਂ, ਨਜ਼ਾਰਾ ਆ ਗਿਆ। ਮੈਂ ਕਹਿੰਦਾ ਸਵਾਦ ਹੀ ਆ ਗਿਆ। ਮੱਛਰ ਇੰਨਾ ਜ਼ਿਆਦੇ ਆ ਨਾ, ਚਲੋ ਕੁਦਰਤੀ ਊਂ ਮੇਰਾ ਭਾਰ ਚੰਗਾ ਵਾ, ਤੇ ਨਹੀਂ ਤਾਂ ਚੱਕ ਕੇ ਲੈ ਜਾਵੇ, ਇੰਨਾ ਜ਼ਿਆਦੇ ਮੱਛਰ ਆ। ਦੇ ਆਹ ਦੇ, ਆਹ ਦੇ, ਕਿੱਡਾ ਕਿੱਡਾ ਮੱਛਰ, ਇੰਨਾ ਜ਼ਿਆਦੇ ਮੱਛਰ ਆ ਰਾਤ ਨੂੰ। ਆਹ ਦੇ, ਲੈ, ਦੇਖ ਲਾ, ਭਾਰ ਹੈਗਾ ਆਪਣਾ ਤਾਂ ਕਰਕੇ ਹੈਗਾ, ਨਹੀਂ ਤਾਂ ਚੱਕ ਕੇ ਲੈ ਜਾਵੇ ਰਾਤ ਨੂੰ ਮੱਛਰ, ਇਹੋ ਜਿਹੇ ਹਾਲਾਤ। ਚੱਲਦੀ ਆ ਆਪਣੀ ਰਾਣੀ ਸੁੰਦਰਾ, ਵੱਜ ਗਏ 7:30। ਉਹ ਘੇਰਾ ਵੱਢ ਕੇ ਆਹ ਵੀ ਵੱਢਣਗੇ ਬਸ। ਉਹ ਜਿਹੜੇ ਖੱਤੇ 'ਚ, ਉਹ 'ਚ ਉਹ ਇੱਕੋ ਘੇਰਾ ਸੀ, ਪਰ ਉਹ 'ਚ ਚਾਰ ਖੰਭੇ ਸੀਗੇ। ਤੇ ਫਿਰ ਦੇਖ ਲਓ, ਤਾਰਾਂ ਨੀਵੀਆਂ ਨੇ, ਉਹ ਅੱਡ ਘੇਰਾ ਵਗਣ ਲੱਗ ਪਿਆ, ਖੰਭਿਆਂ ਕਰਕੇ ਬਹੁਤ ਜੱਬ ਪੈ ਜਾਂਦਾ, ਸਾਰੇ ਘੇਰੇ ਦਾ ਹੀ ਸਵਾਦ ਖਰਾਬ ਹੋ ਜਾਂਦਾ ਬਾਈ।